ਲੋਕ ਸਭਾ ਕਾਂਗਰਸ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਇਲਾਕਾ ਨਿਵਾਸੀਆਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਤੇ ਇਲਾਕਾ ਨਿਵਾਸੀਆਂ ਵੱਲੋਂ ਕਾਂਗਰਸ ਪਾਰਟੀ ਜਿੰਦਾਬਾਦ ਤੇ ਚਰਨਜੀਤ ਸਿੰਘ ਚੰਨੀ ਜ਼ਿੰਦਾਬਾਦ ਦੇ ਨਾਅਰੇ ਲਗਾਉਂਦੇ ਹੋਏ ਨਜ਼ਰ ਆਏ ਲੋਕ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਲੋਕ ਸਭਾ ਕਾਂਗਰਸ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਤੇ ਐਮਐਲਏ ਬਾਵਾ ਹੈਨਰੀ ਪਹੁੰਚੇ ਤੇ ਉਹਨਾਂ ਵੱਲੋਂ ਕਾਂਗਰਸ ਪਾਰਟੀ ਤੇ ਲੋਕ ਸਭਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਵੋਟ ਦੀ ਅਪੀਲ ਕੀਤੀ ਗਈ। ਉਹਨਾਂ ਦਾ ਫੁੱਲਾਂ ਦੀ ਵਰਖਾ ਦੇ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਕੌਂਸਲਰ ਸਲੀਲ ਬਾਰੀ, ਪ੍ਰਦੀਪ ਨੋਟ, ਸ਼ਮੀਰ ਸੂਰੀ, ਸ਼ਮਸ਼ੇਰ ਸਿੰਘ, ਰਾਜਾ ਜੈਨ, ਮਨੋਜ ਬਾਰੀ ਤੇ ਹੋਰ ਵੀ ਸਾਥੀ ਮੌਜੂਦ ਰਹੇ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਲੇਕਿਨ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਇੱਥੇ ਇਕੱਲੀਆਂ ਚੋਣਾਂ ਲੜਨ ਨਹੀਂ ਆਇਆ, ਮੈਂ ਤੁਹਾਡੇ ਵਿਚਕਾਰ ਵਸਣ ਆਇਆ। ਤੁਸੀਂ ਮੈਨੂੰ ਸਵੀਕਾਰ ਕਰੋ, ਮੈਨੂੰ ਵੋਟਾਂ ਪਾ ਕੇ ਜਿਤਾਓਗੇ ਤਾਂ ਮੈਂ ਪਹਿਲਾਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ। ਮੈਂ ਕੋਈ ਇਹ ਵੀ ਸੋਚ ਕੋਈ ਇਹ ਸੋਚ ਨਹੀਂ ਹੈ ਕਿ ਜੀ ਮੈਂ ਐਮਪੀ ਬਣਨਾ, ਇੱਥੇ ਤੋਂ ਚਲੇ ਜਾਣਾ, ਕਿਉਂਕਿ ਮੈਂ ਪਿੰਡ 'ਚੋਂ ਉੱਠ ਕੇ ਸ਼ਹਿਰ 'ਚ ਆਇਆ ਸੀ ਖਰੜ, ਉੱਥੇ ਮੈਂ ਤਿੰਨ ਵਾਰ ਐਮਸੀ ਬਣਿਆ। ਫਿਰ ਮੈਂ ਆਪਣੇ ਸ਼ਹਿਰ ਤੋਂ ਦੂਸਰੇ ਸ਼ਹਿਰ ਉੱਠ ਕੇ ਗਿਆ ਚਮਕੌਰ ਸਾਹਿਬ 'ਚ, ਉੱਥੇ ਤਿੰਨ ਵਾਰ ਐਮਐਲਏ ਬਣਿਆ। ਹੁਣ ਮੈਂ ਆਪਣੇ ਚਮਕੌਰ ਸਾਹਿਬ ਤੋਂ ਉੱਠ ਕੇ ਤੁਹਾਡੇ ਪਾਸ ਆਇਆ। ਉਹ ਤਿੰਨ ਵਾਰ ਵਾਲੀ ਗੱਲ ਹੁਣ ਤੁਸੀਂ ਸੋਚ ਲਿਓ ਕਿਸ ਤਰ੍ਹਾਂ ਕਰਨੀ। ਮੈਂ ਉਰੇ ਰਹਿ ਕੇ ਕੰਮ ਕਰਨਾ। ਇਹ ਕਈ ਬੰਦੇ ਮੈਨੂੰ ਪਹਿਲਾਂ ਪਿੰਡ ਉੱਥੇ ਖਰੜ ਵੀ ਕਹਿੰਦੇ ਸੀ ਇਹ ਤਾਂ ਬਾਹਰੋਂ ਆ ਕੇ ਐਮਸੀ ਲੜਨ ਲੱਗ ਗਿਆ, ਫਿਰ ਚਮਕੌਰ ਸਾਹਿਬ 'ਚ ਕਹਿੰਦੇ ਇਹ ਤਾਂ ਬਾਹਰੋਂ ਆ ਕੇ ਐਮਐਲਏ ਲੜਨ ਲੱਗ ਗਿਆ, ਹੁਣ ਮੇਰੇ ਉਹਦੇ ਵਿਰੋਧੀ ਕਹਿੰਦੇ ਇਹ ਤਾਂ ਬਾਹਰ ਆ ਕੇ ਐਮਪੀ ਲੜਨ ਲੱਗ ਗਿਆ, ਇਹਨੇ ਚਲੇ ਜਾਣਾ। ਮੈਂ ਕਿਤੇ ਨਹੀਂ ਜਾਣਾ, ਤੁਹਾਡੇ ਵਿਚਕਾਰ ਰਹਿ ਕੇ ਸੇਵਾ ਕਰਨੀ ਹੈ। ਇਸ ਗੱਲ ਦੀ ਮੈਂ ਤੁਹਾਨੂੰ ਜ਼ਿੰਮੇਵਾਰੀ ਦੇ ਨਾਲ ਗਰੰਟੀ ਦਿੰਦਾ। ਤੇ ਦੂਸਰਾ, ਇੱਥੇ ਵੱਖ-ਵੱਖ ਪਾਰਟੀਆਂ ਇਲੈਕਸ਼ਨ ਲੜ ਰਹੀਆਂ। ਭਗਵਾਨ ਰਾਮ ਉਨੇ ਹੀ ਮੇਰੇ ਹੈ, ਉਨੇ ਹੀ ਇਹਨਾਂ ਦੇ ਹੈ, ਉਨੇ ਹੀ ਇਹਨਾਂ ਦੇ ਹੈ। ਮੰਦਿਰ ਵਿੱਚ ਮੈਂ ਵੀ ਜਾਂਦਾ, ਤੁਸੀਂ ਵੀ ਜਾਂਦੇ ਹੋ, ਮੈਂ ਵੀ ਅਯੋਧਿਆ ਜਾ ਕੇ ਆਇਆ, ਤੁਸੀਂ ਵੀ ਜਾ ਕੇ ਆਏ। ਮੇਰੇ ਸ਼ਹਿਰ ਦੇ ਵਿੱਚ ਉੱਨੀ ਸੌ ਚੁਰੰਜਾ ਦੇ ਵਿੱਚ ਮੇਰੇ ਪਿਤਾ ਜੀ ਨੇ ਨਾਲ ਹੋ ਕੇ ਰਾਮਲੀਲਾ ਦਾ ਕੰਮ ਸ਼ੁਰੂ ਕਰਾਇਆ ਸੀ। ਸਾਡੀ ਟੈਂਟ ਹਾਊਸ ਦੀ ਦੁਕਾਨ ਸੀ, ਉੱਥੇ ਤੇ ਫ੍ਰੀ ਟੈਂਟ ਜਾਂਦਾ ਸੀ ਰਾਮਲੀਲਾ ਦੇ ਵਿੱਚ। ਤੇ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਅੱਜ ਤੱਕ ਤੀਹ ਸਾਲ ਹੋ ਗਏ, ਮੈਂ ਆਪਣੇ ਸ਼ਹਿਰ ਦੀ ਰਾਮਲੀਲਾ ਕਮੇਟੀ ਦਾ ਪੈਟਰਨ ਹਾਂ। ਤੇ ਹਰ ਸਾਲ ਤੀਹ ਸਾਲ ਤੋਂ ਸਿਰਫ ਇੱਕ ਨਾਗਾ ਪਿਆ ਇਸ ਤੋਂ ਪਿਛਲੇ ਸਾਲ, ਨਹੀਂ ਤਾਂ ਤੀਹ ਸਾਲ ਤੋਂ ਦੁਸਹਿਰੇ ਤੋਂ ਅਗਲੇ ਦਿਨ ਜਿਹੜਾ ਰਾਜ ਤਿਲਕ ਦੀ ਉੱਥੇ ਕਰਦੇ ਹੈ ਰਾਮਚੰਦਰ ਜੀ, ਭਗਵਾਨ ਰਾਮ ਜੀ ਜਦ ਜਿੱਤ ਕੇ ਆ ਗਏ, ਆਪਣੀ ਅਯੋਧਿਆ 'ਚ ਵਾਪਸ ਆਏ ਤਾਂ ਉਹਨਾਂ ਦਾ ਰਾਜ ਤਿਲਕ ਹੋਇਆ। ਤਾਂ ਰਾਜ ਤਿਲਕ ਦੀ ਸੇਵਾ ਹਮੇਸ਼ਾ ਤੀਹ ਸਾਲ ਤੋਂ ਮੈਂ ਹੀ ਕਰਦਾ ਆ ਰਿਹਾ।
ਕਦੇ ਇਸ ਗੱਲ ਤੇ ਨਾਗਾ ਨਹੀਂ ਪਿਆ। ਮੈਂ ਮੁੱਖ ਮੰਤਰੀ ਵੀ ਬਣਿਆ, ਲੇਕਿਨ ਮੈਂ ਆਪਣੇ ਸ਼ਹਿਰ ਦੀ ਰਾਮਲੀਲਾ ਦੇ ਵਿੱਚ ਜਾ ਕੇ ਦੁਸਹਿਰੇ ਨੂੰ ਅਗਲੇ ਦਿਨ ਰਾਮ ਭਗਵਾਨ ਰਾਮ ਜੀ ਦਾ ਰਾਜ ਤਿਲਕ ਮੈਂ ਕੀਤਾ, ਹਰ ਸਾਲ ਮੇਰੇ ਤੋਂ ਕਰਾਉਂਦੇ। ਸੋ ਇਹ ਸਭ ਦੇ ਸਾਂਝੇ ਹੈ। ਭਗਵਾਨ ਰਾਮ ਜੀ ਦੇ ਨਾਮ ਤੇ ਮੈਂ ਵੋਟਾਂ ਨਹੀਂ ਮੰਗਦਾ। ਮੈਂ ਗੁਰੂ ਸਾਹਿਬ ਦੇ ਗਿਆ ਹਰਿਮੰਦਰ ਸਾਹਿਬ, ਮੈਂ ਉਹਨਾਂ ਦੇ ਨਾਮ ਤੇ ਵੋਟਾਂ ਨਹੀਂ ਮੰਗਦਾ। ਮੈਂ ਡੇਰਾ ਬੱਲਾ ਜਾਂਦਾ, ਮੈਂ ਉਹਨਾਂ ਦੇ ਨਾਮ ਤੇ ਵੋਟਾਂ ਨਹੀਂ ਮੰਗਦਾ। ਮੈਂ ਭਗਵਾਨ ਵਾਲਮੀਕੀ ਦੇ ਤੀਰਥ ਸਥਾਨ ਤੇ ਗਿਆ, ਹਰ ਜਗ੍ਹਾ ਮੈਂ ਸੇਵਾ ਕਰਾਈ ਹੈ। ਭਗਵਾਨ ਵਾਲਮੀਕੀ ਦੇ ਤੀਰਥ ਸਥਾਨ ਦੇ ਵਿੱਚ ਮੁੱਖ ਮੰਤਰੀ ਬਣ ਕੇ ਅਠਾਈ ਕਰੋੜ ਰੁਪਇਆ ਦਿੱਤਾ। ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਹੈ ਫਗਵਾੜੇ ਦੇ ਵਿੱਚ, ਦਸ ਕਰੋੜ ਰੁਪਇਆ ਮੈਂ ਦਿੱਤਾ, ਕਿਸੇ ਨੇ ਅੱਜ ਤੱਕ ਦਿੱਤਾ ਨਹੀਂ। ਡੇਰਾ ਬੱਲਾ ਨੂੰ ਪੱਚੀ ਕਰੋੜ ਰੁਪਇਆ ਮੈਂ ਦਿੱਤਾ। ਸੋ ਇਹ ਤਾਂ ਸਾਡੇ ਸਾਰੇ ਸਤਿਕਾਰਯੋਗ ਹੈ। ਅਸੀਂ ਸੈਕੂਲਰ ਪਾਰਟੀ ਹੈ, ਸੈਕੂਲਰ ਦੇਸ਼ ਹੈ, ਇੱਥੇ ਸਭ ਦਾ ਸਨਮਾਨ ਹੈ ਤੇ ਗੁਰੂ ਪੀਰ ਫਕੀਰ ਭਗਵਾਨ ਸਭ ਦੇ ਸਾਂਝੇ ਹੈ ਤੇ ਸਭ ਨੂੰ ਜਿਹੜਾ ਉਹਨਾਂ ਦੇ ਜੋ ਮੰਗਦਾ ਉਹ ਦਿੰਦੇ ਨੇ। ਤਾਂ ਮੈਂ ਤਾਂ ਹੁਣ ਅਯੋਧਿਆ ਵੀ ਜਾ ਕੇ ਆਇਆ। ਸੋ ਇਸ ਕਰਕੇ ਐਸੀ ਤਰ੍ਹਾਂ ਮੈਂ ਆਪਣੀ ਪਰਫਾਰਮੈਂਸ ਜੋ ਮੈਂ ਖਰੜ ਦੇ ਵਿੱਚ ਡਿਵੈਲਪਮੈਂਟ ਕਰਾਈ, ਜੋ ਮੈਂ ਚਮਕੌਰ ਸਾਹਿਬ ਦੀ ਡਿਵੈਲਪਮੈਂਟ ਕਰਾਈ, ਮੈਂ ਚਮਕੌਰ ਸਾਹਿਬ ਤੋਂ ਐਮ ਐਲ ਏ ਰਿਹਾ। ਉੱਥੇ ਚਮਕੌਰ ਸਾਹਿਬ ਦੀਆਂ ਜਿਹੜੀਆਂ ਦੁਕਾਨਾਂ ਉਹਨਾਂ ਪਰ ਮੈਂ ਮਾਰਬਲ ਲਗਾ ਕੇ ਗਲਿਆਰਾ ਬਣਾਇਆ, ਕਿਉਂਕਿ ਉਹ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ।
ਅੱਜ ਭਾਰਦਵਾਜ ਸਕੂਲ ਦੇ ਵਿੱਚ ਇਕੱਤਰ ਹੋਏ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਕਾਂਗਰਸ ਵਰਕਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਮੇਰੇ ਬੜੇ ਵੀਰ ਸਲਿਲ ਬਾਲੀ ਜੀ, ਉਹਨਾਂ ਦੀ ਸਮੁੱਚੀ ਟੀਮ, ਬਹੁਤ ਹੀ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਪੰਜਾਬ ਤੇ ਜਿਨ੍ਹਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਮੱਲਿਕਾ ਅਰਜੁਨ ਖੜਗੇ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਸ਼੍ਰੀ ਰਾਹੁਲ ਗਾਂਧੀ ਜੀ ਤੇ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਚਰਨਜੀਤ ਸਿੰਘ ਚੰਨੀ ਜੀ ਨੂੰ ਇਸ ਹਿੰਦੁਸਤਾਨ ਦੇ ਉੱਨੀ ਸੌ ਬਵੰਜਾ ਤੋਂ ਬਾਅਦ ਸਭ ਤੋਂ ਜ਼ਿਆਦਾ ਅਗਰ ਮਹੱਤਵਪੂਰਨ ਜਿਹੜੀ ਇਲੈਕਸ਼ਨ ਹੈ, ਉਹਦੇ ਵਿੱਚ ਜਲੰਧਰ ਦੀ ਆਵਾਜ਼ ਬਣਨ ਦੀ ਇੱਕ ਜ਼ਿੰਮੇਵਾਰੀ ਦੇ ਕੇ ਜਿਹੜੇ ਜਲੰਧਰ ਦੇ ਵਿੱਚ ਭੇਜਿਆ ਹੈ। ਅੱਜ ਨਾਰਥ ਕਨਸਟੀਟੂਐਂਸੀ ਜਲੰਧਰ ਦੇ ਵਿੱਚ ਪਹਿਲੀ ਵਾਰੀ ਆਉਣ ਤੇ ਮੈਂ ਕਾਂਗਰਸ ਪਾਰਟੀ ਦੇ ਸਮੁੱਚੇ ਵਰਕਰ ਸਾਹਿਬਾਨ ਵੱਲੋਂ ਤੁਹਾਨੂੰ ਜੀ ਆਇਆਂ ਆਖਦਾ।
ਮੇਰੇ ਤੋਂ ਪਹਿਲਾਂ ਬੋਲਦੇ ਹੋਏ ਸਟੇਟ ਸੈਕਟਰੀ ਸਾਹਿਬ ਨੇ, ਸਲਿਲ ਬਾਲੀ ਜੀ ਨੇ ਤੁਹਾਡੇ ਸਮੁਖ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀਆਂ ਬਤੌਰ ਤਿੰਨ ਮਹੀਨੇ ਮੁੱਖ ਮੰਤਰੀ ਪੰਜਾਬ ਜਿਹੜੀਆਂ ਉਹਨਾਂ ਨੇ ਸੇਵਾਵਾਂ ਪੰਜਾਬ ਦੇ ਵਾਸਤੇ ਤੇ ਪੰਜਾਬ ਦੇ ਲੋਕਾਂ ਵਾਸਤੇ ਨਿਭਾਈਆਂ, ਉਹਦੇ ਬਾਰੇ ਦੱਸਣਾ ਹੈ। ਪਰ ਉਹ ਤੋਂ ਪਹਿਲਾਂ ਇਹ ਜਿਹੜੀ ਚੋਣ ਹੈ, ਇਹ ਮੈਂਬਰ ਪਾਰਲੀਮੈਂਟ ਦੀ ਚੋਣ ਹੋ ਰਹੀ ਹੈ। ਮੈਂਬਰ ਪਾਰਲੀਮੈਂਟ ਉਹ ਸਰਵੋੱਚ ਸਭ ਤੋਂ ਵੱਡਾ ਮੰਦਰ ਹੈ ਡੈਮੋਕ੍ਰੇਸੀ ਦਾ, ਜਿਹਦੇ ਵਿੱਚ ਜੋ ਲੋਕਾਂ ਦੀ ਆਵਾਜ਼ ਹੈ ਉਹ ਉੱਥੇ ਗੂੰਜਣੀ ਚਾਹੀਦੀ ਹੈ ਤੇ ਉਸ ਬੰਦੇ ਨੂੰ ਉੱਥੇ ਭੇਜਣਾ ਚਾਹੀਦਾ ਹੈਗਾ ਜਿਹੜਾ ਉਹਦੇ ਕੇਪੇਬਲ ਹੋਵੇ, ਜਿਹੜਾ ਉਹਦੇ ਕਾਬਲ ਹੋਵੇ। ਅਗਰ ਸਭ ਤੋਂ ਵੱਧ ਮਹੱਤਤਾ ਦੁਨੀਆ ਦੇ ਵਿੱਚ ਕਿਸੇ ਨੂੰ ਦਿੱਤੀ ਜਾਂਦੀ ਹੈ ਤਾਂ ਪੜ੍ਹਾਈ ਨੂੰ ਦਿੱਤੀ ਜਾਂਦੀ ਹੈ। ਅਗਰ ਅਸੀਂ ਆਪਣੇ ਪੰਜਾਂ ਕੈਂਡੀਡੇਟ ਬਾਰੇ, ਉਹਨਾਂ ਦੇ ਬੈਕਗ੍ਰਾਉਂਡ ਬਾਰੇ ਤੇ ਉਹਨਾਂ ਦੀ ਪੜ੍ਹਾਈ ਬਾਰੇ ਦੇਖਿਆ ਜਾਵੇ ਤੇ ਪੂਰੇ ਪੰਜਾਬ ਦੇ ਵਿੱਚ ਚੰਨੀ ਜੀ ਤੋਂ ਪੜ੍ਹਿਆ ਹੋਇਆ ਕੈਂਡੀਡੇਟ ਕੋਈ ਨਹੀਂ ਜਿਹਨੇ ਜਿਨ੍ਹਾਂ ਨੇ ਪੀ ਐਚ ਡੀ ਕੀਤੀ ਹੋਈ।
ਲੱਕੀ ਭਾਜੀ ਸਾਡੇ ਪ੍ਰਿੰਸੀਪਲ ਸਾਹਿਬ, ਉਹਨਾਂ ਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਸਾਨੂੰ ਸਪੇਸ ਅਵੇਲੇਬਲ ਕਰਾਈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਹਰ ਵੇਲੇ ਸਾਡਾ ਸਹਿਯੋਗ ਦਿੰਦੇ ਨੇ। ਤੇ ਜੀ ਆਖਦਾ ਮੈਂ ਚੰਨੀ ਸਾਹਿਬ ਜੀ ਨੂੰ, ਜੀ ਆਇਆਂ, ਸਾਡੀ ਜਲੰਧਰ ਦੀ ਧਰਤੀ ਤੇ ਆਏ ਨੇ, ਸਾਡੀ ਖੁਸ਼ਕਿਸਮਤੀ ਹੈ। ਉਹਦੇ ਨਾਲ ਸਾਡੇ ਐਮਐਲਏ ਸਾਹਿਬ ਬਾਬਾ ਹੈਨਰੀ ਜੀ। ਹੁਣ ਮੈਂ ਇਕੱਲੇ ਇਕੱਲੇ ਦਾ ਨਾਮ ਲਊਂਗਾ ਤਾਂ ਫਿਰ ਸਾਰੇ ਨਾਰਾਜ਼ ਹੋ ਜਾਣੇ ਵੀ ਮੇਰਾ ਨਾਮ ਨਹੀਂ ਦਿੱਤਾ, ਤੇ ਮੈਂ ਇਸ ਕਰਕੇ ਨਾਮ ਕਿਸੇ ਦਾ ਨਹੀਂ ਲੈਣਾ, ਨਾਮ ਦੇ ਚੱਕਰ 'ਚ ਨਹੀਂ ਪੈਣਾ, ਮੈਂ ਮਾਫੀ ਚਾਹਾਂਗਾ। ਅਸੀਂ ਜਲੰਧਰ ਵਾਸੀ ਬਹੁਤ ਖੁਸ਼ਕਿਸਮਤ ਹਾਂ ਕਿ ਸਾਨੂੰ ਚਰਨਜੀਤ ਚੰਨੀ ਜੀ ਵਰਗਾ ਇੱਕ ਜਿਹੜਾ ਕੈਂਡੀਡੇਟ ਪ੍ਰੋਵਾਈਡ ਕੀਤਾ ਕਾਂਗਰਸ ਪਾਰਟੀ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ। ਅਗਰ ਇਹਨਾਂ ਦੀਆਂ ਉਪਲਬਧੀਆਂ ਗਿਣਾਉਣ ਲੱਗੀਏ, ਤਿੰਨ ਮਹੀਨੇ ਦੀਆਂ ਗਿਣਾ ਲਈਏ, ਜ਼ਿਆਦਾ ਅਸੀਂ ਗਿਣਾਉਂਦੇ ਨਹੀਂ ਹਾਂ। ਚਾਹੇ ਅਸੀਂ ਬਿਜਲੀ ਦੇ ਬਿੱਲਾਂ ਦੀ ਗੱਲ ਕਰ ਲਈਏ, ਪੰਜ ਰੁਪਏ ਯੂਨਿਟ ਸਭ ਨੂੰ ਕੀਤਾ ਸੀ ਇਹਨਾਂ ਨੇ, ਆਮ ਨੂੰ ਵੀ ਤੇ ਹੋਰਾਂ ਲੋਕਾਂ ਨੂੰ ਵੀ, ਕਿ ਜਿਹਦੇ ਨਾਲ ਰਿਲੀਫ ਮਿਲੀ ਸੀ। ਔਰ ਪੁਰਾਣਾ ਬਿਜਲੀ ਦੇ ਬਿੱਲ ਮ- ਜਿਹੜੇ ਬਕਾਇਆ ਸੀ, ਉਹ ਸਾਰੇ ਮਾਫ ਕੀਤੇ, ਪਾਣੀ ਦੇ ਬਿੱਲ ਇਹਨਾਂ ਨੇ ਮਾਫ ਕੀਤੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਸੀ, ਅਗਰ ਸਾਡੇ ਵਿੱਚ ਕੋਈ ਵਪਾਰੀ ਪਟਾਕਿਆਂ ਵਾਲੇ ਬੈਠੇ ਹੋਣ ਤਾਂ ਉਹਨਾਂ ਨੂੰ ਯਾਦ ਹੋਵੇ, ਤੇ ਮੰਜਿਆਂ ਤੇ ਰੱਖ ਕੇ ਪਟਾਕੇ ਵਗਾਤੇ ਸੀ ਇਹਨਾਂ ਨੇ। ਕਿੰਨੇ ਡਾਊਨ ਟੂ ਅਰਥ ਇਨਸਾਨ ਹੈ, ਤੇ ਅਸੀਂ ਇਹਨਾਂ ਨੂੰ ਇੱਕ ਮੌਕਾ ਦਈਏ, ਪਰਮਾਤਮਾ ਇਹਨਾਂ ਨੂੰ ਜਿਤਾ ਕੇ ਭੇਜੀਏ, ਮੁੜ ਕੇ ਫਿਰ ਸਾਡੀ ਸਰਕਾਰ ਬਣੇਗੀ, ਫਿਰ ਇਹ ਸੀਐਮ ਬਣਾਵਾਂਗੇ ਅਸੀਂ। ਇਹ ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ ਆਉਣ ਵਾਲੀ ਜਨ- ਸਾਰੀ ਜਨਤਾ ਦਾ, ਸਾਰੇ ਮੇਰੇ ਭਰਾ, ਮੇਰੇ ਜਿੰਨੇ ਵੀ ਮੇਰੇ ਸਹਿਯੋਗੀ ਹੈ, ਮੇਰੇ ਵੱਡੇ ਬਜ਼ੁਰਗ, ਮੈਂ ਸਭ ਦਾ ਧੰਨਵਾਦ ਕਰਦਾ। ਧੰਨਵਾਦ।